ਜਦੋਂ ਬੱਚਿਆਂ ਦਾ 18 ਸਾਲ ਦੀ ਉਮਰ ਤੋਂ ਬਾਅਦ ਲਾਇਸੈਂਸ ਬਣਦਾ ਹੈ, ਤਾਂ ਉਹ ਬਹੁਤ ਚੌੜ ਦੇ ਵਿੱਚ ਆ ਕੇ ਕਾਰਾਂ ਨੂੰ ਜਾਂ ਫਿਰ ਹੋਰ ਵਾਹਨਾਂ ਨੂੰ ਤੇਜ਼ ਭਜਾਉਣ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਨੇ ਨਵਾਂ-ਨਵਾਂ ਲਾਇਸੈਂਸ ਪ੍ਰਾਪਤ ਕੀਤਾ ਹੁੰਦਾ ਹੈ। ਪਰ ਉਹਨਾਂ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦੀ ਇਹ ਨਿੱਕੀ ਜਿਹੀ ਲਾਪਰਵਾਹੀ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਤੋਂ ਦੂਰ ਕਰ ਸਕਦੀ ਹੈ। ਅਜਿਹਾ ਹੀ ਇੱਕ ਮਾਮਲਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਜੋ ਕਿ America ਤੋਂ ਸਾਹਮਣੇ ਆਇਆ, ਜਿੱਥੇ ਕਿ ਪੰਜ ਵਿਦਿਆਰਥੀ ਕਾਰ ਦੇ ਵਿੱਚ ਸਵਾਰ ਸਨ ਤੇ ਉਹਨਾਂ ਦੇ ਵੱਲੋਂ ਤੇਜ਼ ਰਫ਼ਤਾਰ ਦੇ ਵਿੱਚ ਕਾਰ ਭਜਾਈ ਜਾ ਰਹੀ ਸੀ, ਜਿਸ ਕਾਰਨ ਉਹਨਾਂ ਨੂੰ ਇੱਕ ਹਾਦਸੇ ਦਾ ਸਾਹਮਣਾ ਕਰਨਾ ਪਿਆ, ਜਿਸ ਦੇ ਵਿੱਚ ਤਿੰਨ ਵਿਦਿਆਰਥੀ, ਜਿਨ੍ਹਾਂ ਦੀ ਉਮਰ 18 ਸਾਲ ਦੀ ਸੀ, ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਤੇ ਉਹਨਾਂ ਤੋਂ ਇਲਾਵਾ ਦੋ ਹੋਰ ਵਿਦਿਆਰਥੀ ਉਹ ਜ਼ਖਮੀ ਹੋ ਗਏ। America ਦੇ ਜਾਰਜੀਆ ਸੂਬੇ ਵਿੱਚ ਇੱਕ ਕਾਰ ਹਾਦਸੇ ਦੇ ਵਿੱਚ ਤਿੰਨ ਭਾਰਤੀ ਮੂਲ ਦੇ ਵਿਦਿਆਰਥੀ ਰੱਬ ਨੂੰ ਪਿਆਰੇ ਹੋ ਗਏ, ਜਦੋਂ ਕਿ ਦੋ ਹੋਰ ਜ਼ਖਮੀ ਹੋ ਗਏ। ਕਾਰ ਵਿੱਚ ਸਵਾਰ ਪੰਜੇ ਵਿਦਿਆਰਥੀਆਂ ਦੀ ਉਮਰ 18 ਸਾਲ ਦੀ ਸੀ ਅਤੇ ਅਲਫਾਰੇਟਾ ਹਾਈ ਸਕੂਲ ਅਤੇ ਜਾਰਜੀਆ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸਨ। ਪੁਲਿਸ ਦਾ ਮੰਨਣਾ ਹੈ ਕਿ ਜਾਰਜੀਆ ਦੇ ਅਲਫਾਰੇਟਾ ਵਿੱਚ ਵਾਪਰੇ ਇਸ ਘਾਤਕ ਹਾਦਸੇ ਵਿੱਚ ਗਤੀ ਇੱਕ ਕਾਰਨ ਹੋ ਸਕਦੀ ਹੈ। ਪੁਲਿਸ ਨੇ ਦੱਸਿਆ ਕਿ ਡਰਾਈਵਰ ਦੇ ਵਾਹਨ ਤੇ ਕੰਟਰੋਲ ਗੁਆਉਣ ਤੋਂ ਬਾਅਦ ਤੇਜ਼ ਰਫ਼ਤਾਰ ਵਾਹਨ ਪਲਟ ਗਿਆ ਅਤੇ ਦਰਖਤ ਦੀ ਲਾਈਨ ਦੇ ਵਿੱਚ ਜਾ ਲੱਗਿਆ। ਆਰੀਅਨ ਜੋਸ਼ੀ ਅਤੇ ਸ਼੍ਰੇਆ ਅਵਸਰਾਲਾ ਮੌਕੇ ਤੇ ਹੀ ਦਮ ਤੋੜ ਗਏ, ਜਦਕਿ ਅਨਵੀ ਸ਼ਰਮਾ ਨੂੰ ਹਸਪਤਾਲ ਲਿਜਾਇਆ ਗਿਆ, ਪਰ ਉਸ ਦੀਆਂ ਸੱਟਾਂ ਇੰਨੀਆਂ ਗੰਭੀਰ ਸਨ ਕਿ ਡਾਕਟਰ ਵੀ ਉਸ ਨੂੰ ਬਚਾ ਨਹੀਂ ਪਾਏ। ਅਧਿਕਾਰੀਆਂ ਨੇ ਦੱਸਿਆ ਕਿ ਜ਼ਖਮੀ ਵਿਦਿਆਰਥੀਆਂ ਰਿਤਵਾਕ ਸੋਮਪੱਲੀ ਅਤੇ ਮੁਹੰਮਦ ਲਿਆਕਤ ਦਾ ਅਲਫਾਰੇਟਾ ਦੇ ਉੱਤਰੀ ਫੁਲਟਨ ਹਸਪਤਾਲ ਦੇ ਵਿੱਚ ਇਲਾਜ ਕੀਤਾ ਜਾ ਰਿਹਾ। ਸ਼੍ਰੇਆ ਅਵਸਰਾਲਾ UGA ਸ਼ਿਕਾਰੀ ਡਾਂਸ ਟੀਮ ਦੀ ਮੈਂਬਰ ਸੀ ਅਤੇ ਅਨਵੀ ਸ਼ਰਮਾ UGA ਕਲਾਕਾਰ, ਜਿਸ ਨੇ ਇੱਕ ਕੈਪੇਲਾ ਗਰੁੱਪ ਨਾਲ ਗਾਇਆ ਵੀ ਸੀ। ਸ਼ਿਕਾਰੀ ਸਮੂਹ ਨੇ ਸ਼੍ਰੇਆ ਅਵਸਰਾਲਾ ਲਈ ਪੋਸਟ ਕੀਤਾ ਕਿ ਤੁਸੀਂ ਇੱਕ ਸ਼ਾਨਦਾਰ ਡਾਂਸਰ, ਦੋਸਤ ਅਤੇ ਆਸ-ਪਾਸ ਰਹਿਣ ਵਾਲੇ ਵਿਅਕਤੀ ਸੀ। ਕਲਾਕਾਰ ਸਮੂਹ ਨੇ ਕਿਹਾ ਕਿ ਅਨਵੀ ਸ਼ਰਮਾ ਦੇ ਨਾਲ ਜੋ ਘਟਨਾ ਵਾਪਰੀ ਹੈ, ਇਹ ਹੈਰਾਨ ਕਰਨ ਵਾਲੀ ਹੈ ਤੇ ਵਿਨਾਸ਼ਕਾਰੀ ਹੈ। ਆਰੀਅਨ ਜੋਸ਼ੀ ਅਗਲੇ ਹਫਤੇ ਹਾਈ ਸਕੂਲ ਤੋਂ ਗ੍ਰੈਜੂਏਟ ਹੋਣ ਵਾਲਾ ਸੀ। ਅਲਫਾਰੇਟਾ ਹਾਈ ਕ੍ਰਿਕਟ ਟੀਮ ਨੇ ਇੱਕ INSTAGRAM post ਦੇ ਵਿੱਚ ਕਿਹਾ ਕਿ ਉਹ ਸਾਡੇ ਸਭ ਤੋਂ ਵੱਡੇ ਸਮਰਥਕਾਂ ਵਿੱਚੋਂ ਇੱਕ ਸੀ ਅਤੇ ਉਸ ਦਾ ਸਮਰਥਨ ਸਾਡੀਆਂ ਸਾਰੀਆਂ ਜਿੱਤਾਂ ਵਿੱਚ ਸਭ ਤੋਂ ਮਹੱਤਵਪੂਰਨ ਕਾਰਕ ਸੀ। ਤੇ ਹਾਦਸਾ ਜੋ ਵਾਪਰਿਆ ਹੈ, ਇਹ ਤੇਜ਼ ਰਫ਼ਤਾਰ ਕਾਰ ਹੋਣ ਦੇ ਕਾਰਨ ਵਾਪਰਿਆ ਹੈ। ਇਸ ਦੇ ਵਿੱਚ ਤਿੰਨ ਵਿਦਿਆਰਥੀਆਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ ਅਤੇ ਦੋ ਹਜੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ। ਇਹ ਖਬਰ ਸੁਣਨ ਤੋਂ ਬਾਅਦ ਵਿਦਿਆਰਥੀਆਂ ਦੇ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਕਿ ਉਹਨਾਂ ਦੇ ਪਰਿਵਾਰਾਂ ਦੇ ਨਾਲ ਇਹ ਕਿਹੋ ਜਿਹਾ ਭਾਣਾ ਵਾਪਰ ਗਿਆ।
ਤੇ ਬਾਕੀ ਸਾਰੇ ਬੱਚਿਆਂ ਨੂੰ ਵੀ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਤੁਸੀਂ ਕਾਰ ਨਵੀਂ-ਨਵੀਂ ਚਲਾਉਣੀ ਸਿੱਖਦੇ ਹੋ ਤਾਂ ਤੇਜ਼ ਰਫ਼ਤਾਰ ਭਜਾਉਣ ਦੀ ਬਜਾਏ ਤੁਹਾਨੂੰ ਥੋੜੀ ਸਪੀਡ ਦੇ ਵਿੱਚ ਕਾਰ ਨੂੰ ਚਲਾਉਣਾ ਚਾਹੀਦਾ ਹੈ ਤੇ ਤੇਜ਼ ਰਫ਼ਤਾਰੀ ਕਾਰਨ ਜਿਹੜੇ ਹਾਦਸੇ ਵਾਪਰਦੇ ਨੇ, ਉਹਨਾਂ ਤੋਂ ਤੁਸੀਂ ਬਚ ਸਕਦੇ ਹੋ। Bureau report, Hamdard TV.